ਸੀ ਓ ਜੱਸੀ, ਆਹ ਰੋਟੀ ਲਿਆ ਪਾ ਕੇ। ਕਿੱਥੇ ਮਰ ਗਈ, ਬੋਲਦੇ ਹੋ ਨਹੀਂ? ਮਾਂ ਕਿੱਥੇ ਉਹ?
ਉਹ ਤਾਂ ਬਾਗੀ ਵੀਰ।
ਕਿੱਥੇ ਬਾਗੀ?
ਜਿੱਥੇ ਮਰਜ਼ੀ ਬਾਗੀ ਉਹ, ਮੈਨੂੰ ਨਹੀਂ ਪਤਾ ਉਹ।
ਕਿਉਂ, ਦੱਸ ਕੇ ਨਹੀਂ ਗਈ?
ਨਹੀਂ, ਮੈਨੂੰ ਨੀ ਦੱਸ ਕੇ ਗਈ ਹੈਗੀ।
ਕਮਾਲ ਕਰੀ ਜਾਂਦੀ ਆ।
ਜਾਂ ਸਾਰੀ ਦਿਹਾੜੀ ਦਾ ਤੂੰ ਤਪਾਉਣਾ ਹੈ। ਅਗਲੇ ਵੀ ਦਿਲ ਲੱਗੇ ਹੋਏ ਹੈ, ਪੱਥਰ ਨਹੀਂ ਹੈਗਾ।
ਉਹ ਤਪਾਉਣ ਨੂੰ ਦੱਸ ਕੇ ਮੈਂ ਤਾਂ ਗਲ ਤੇ ਗੂਠਾ ਰੱਖਿਆ ਹੋਇਆ ਸੀ।
ਹੋਰ ਕਿਵੇਂ ਰੱਖੇਗਾ, ਹੋਰ ਕਿਵੇਂ ਰੱਖੇਗਾ, ਮੈਨੂੰ ਐ ਦੱਸੀ।
ਓਏ ਹੋਰ ਕਹਿ ਕੀ ਦਿੱਤਾ ਉਹਨੂੰ ਮੈਂ? ਕੰਮ ਕੰਮ ਬਾਰੇ ਕਿਹਾ ਮੈਂ।
ਕੰਮ ਬਥੇਰਾ ਕਰਦੀ ਆ।
ਤੂੰ ਤਾਂ ਉਹਦਾ ਪੱਖ ਲਿਆ ਕਰ। ਨਹੀਂ ਹੁਣ ਤੈਨੂੰ ਜਮੇ ਹੀ ਦੱਸ ਕੇ ਗਈ ਵੀ ਕਿੱਥੇ ਜਾਣੀ?
ਮੈਨੂੰ ਨਹੀਂ ਦੱਸ ਕੇ ਗਈ। ਤੇ ਰੋਟੀ ਖਾਣੀ ਆ, ਚੁੱਪ ਕਰਕੇ ਪਾ ਲਾ ਗਈ, ਮੇਰੇ ਤੋਂ ਨਹੀਂ ਪੈਂਦੀ ਹੈਗੀ ਰੋਟੀ।
ਤੂੰ ਪਾ ਲਿਆ ਫਿਰ ਰੋਟੀ, ਮੈਂ ਖਾ ਲੈਂਦਾ।
ਮੈਂ ਤਾਂ ਨਹੀਂ ਪੈਂਦੀ, ਆਪਣੇ ਉਹ ਪਈ ਆ ਰਸੋਈ ਚ, ਸਾਰਾ ਕੁਛ ਚੱਕ ਪਾ, ਜੇ ਭੱਜ ਪਾ ਲਾ।
ਲੈ ਸਾਰੇ ਕੱਪੜੇ ਆ ਪਏ ਨੇ, ਸ਼ਰਟ ਵੀ ਨਹੀਂ ਪ੍ਰੈਸ ਕੀਤੀ, ਇਹ ਤਾਂ ਮਿਲਾ ਧੋਤੀ ਵੀ ਨਹੀਂ ਹੈਗੀ। ਯਾਰ ਕੀ ਹੈ, ਪਤਾ ਨਹੀਂ ਕਿੱਥੇ ਨਿਕਲੀ ਹੈ ਕਿੱਥੇ ਨਾ। ਫੋਨ ਵੀ ਬੰਦ ਕਰੀ ਬੈਠੀ ਹੈ। ਬੰਦਾ ਚੱਲ ਫੋਨ ਕਰਕੇ ਪੁੱਛ ਲੇ। ਦੇਖਾਂ ਅੱਜ ਫੋਨ ਲਾ ਕੇ, ਜੇ ਫੋਨ ਖੁੱਲ ਗਿਆ ਹੋਵੇ ਤਾਂ। ਫੋਨ ਬੰਦ ਕਰੀ ਬੈਠੀ ਨੂੰ ਕਿੱਥੇ ਦੇਖਾਂ ਜਾ ਕੇ ਹੁਣ। ਸਾਰਾ ਕੰਮ ਅਪਸੈਟ ਹੋ ਗਿਆ, ਸਵੇਰੇ ਕੰਮ ਤੇ ਵੀ ਜਾਣਾ, ਨਾ ਕੱਪੜੇ ਧੋਏ। ਮਾਂ, ਮਾਂ।
ਹਾਂ, ਕੀ ਗੱਲ ਹੋ ਗਈ ਹੁਣ?
ਆ ਕੱਪੜੇ ਦਾ ਧੋ ਦਿੰਦੀ, ਕੱਪੜੇ ਵੀ ਧੋਤੇ, ਮੈਂ ਸਵੇਰੇ ਕੰਮ ਤੇ ਜਾਣਾ।
ਮੇਰਾ ਤਾਂ ਵੀਰ ਇੰਨਾ ਸਰੀਰ ਢਿੱਲਾ, ਬੁਖਾਰ ਚੜਿਆ ਪਿਆ। ਐ ਕਰ, ਕੱਪੜੇ ਚੱਕ ਧੋ ਲੈ।
ਹੁਣ ਮੈਂ ਕੱਪੜੇ ਧੋਊਂਗਾ?
ਹੋਰ ਕੌਣ ਧੋਊਗਾ?
ਕਮਾਲ ਕਰੀ ਜਾਂਦੀ ਆ ਮਾਂ, ਤੂੰ ਧੋ ਦੇ, ਹੁਣ ਮੈਂ ਕੱਪੜੇ ਧੋਣਾ ਚੰਗਾ ਲੱਗਦਾ?
ਮੈਨੂੰ ਤਾਂ ਪੁੱਤ ਇੰਨਾ ਬੁਖਾਰ ਵਾਂਗੂ ਹੋਇਆ ਪਿਆ, ਸਰੀਰ ਇੰਨਾ ਦੁਖਦਾ ਮੇਰਾ।
ਉਹ ਮੈਂ ਤੈਨੂੰ ਦਵਾਈ ਲਿਆ ਦਿੰਦਾ, ਮਾੜਾ ਜਿਹਾ ਠੀਕ ਹੋ ਗਈ ਫਿਰ ਧੋ ਦੀ।
ਮਸ਼ੀਨ ਚ ਐ ਕਰ, ਆਪੇ ਧੋ ਲੈ। ਜਾਂ ਤਾਂ ਰੁੱਝੜੇ ਲੜੀ ਗਿਆ ਉਹਨਾਂ ਨਾਲ।
ਉਹ ਲੜਨ ਨੂੰ ਮੈਂ ਕੀ ਕਹਿਤਾ ਉਹਨੂੰ?
ਸਾਰਾ ਕੰਮ ਸਮਝਦੀ ਆ ਉਹ।
ਉਹ ਇਹ ਕੰਮ ਸਾਂਭਦੀ ਸੀ, ਫਿਰ ਮੈਂ ਤਾਂ ਉਹਨੂੰ ਰੋਟੀ ਪਾਣੀ ਪਿੱਛੇ ਕਿਹਾ ਵੀ ਚੱਜ ਨਾਲ ਬਣਾ ਦਿਆ ਕਰ, ਟਾਈਮ ਨਾਲ ਬਣਾ ਦਿਆ ਕਰ। ਹੋਰ ਕੀ ਕਿਹਾ ਮੈਨੂੰ?
ਸਾਰਾ ਕੁਝ ਕਰਦੀ ਤੀ ਉਹ।
ਸਵਾਹ ਕਰਦੀ ਸੀ, ਤੂੰ ਤਾਂ ਉਹਦਾ ਪੱਖ ਲੈਨੀ ਐ।
ਐ ਕਰ, ਚੱਕ ਕੇ ਲੈ ਜਾ ਮਸ਼ੀਨ ਚ, ਧੋ ਲੈਣਾ ਉਹਨੂੰ ਕੱਪੜਿਆਂ ਨੂੰ।
ਮੈਂ ਤਾਂ ਹੁਣ ਧੋਊਂਗੀ, ਔਰ ਮੈਂ ਹੁਣ ਤੇਰੇ ਵੀ ਨੀ ਦੇਖੂੰਗਾ ਵੀ ਤੂੰ ਧੋਏਗੀ, ਤੂੰ ਤਾਂ ਆਪ ਕੋਰਾ ਕਰਾ ਦੇਤਾ।
ਮੇਰਾ ਵੀ ਸੂਟ ਪਿਆ ਉੱਥੇ, ਉਹ ਵੀ ਧੋ ਦੀ ਸਮਾਂ ਤੇ।
ਮੈਥੋਂ ਹੀ ਧੋਤਾ ਜਾਂਦਾ, ਧੋ ਲਾ ਆਪਦਾ।
ਫਿਰ ਮੇਰੇ ਤੋਂ ਧੋਂਦਾ, ਮੈਂ ਕਿਵੇਂ ਧੋ ਦੂੰਗੀ?
ਮਾਂ, ਮਾਂ।
ਹਾਂ।
ਕੀ ਹੋ ਗਿਆ?
ਤਾਂ ਮੈਂ ਤੈਨੂੰ ਬਸ ਕਿਹਾ ਨੀ, ਮੈਨੂੰ ਬੁਖਾਰ ਚੜਿਆ ਪਿਆ।
ਇਹ ਦਵਾਈ ਦਵਾਈ ਲੈ ਲੈਂਦੀ।
ਉਹ ਦਵਾਈ ਕਿੱਥੇ, ਜੀ ਨਹੀਂ ਕਰਦਾ ਮੇਰਾ।
ਕਿਉਂ?
ਲਈ ਤੀ ਗੋਲੀ ਤਾਂ ਮੈਂ ਬੁਖਾਰ ਦੀ ਲਈ ਤੀ।
ਅੱਛਾ।
ਹਾਂ।
ਮੈਨੂੰ ਲੱਗਦਾ ਨੂੰਹ ਦੇ ਵਿਛੋੜੇ 'ਚ ਬੁਖਾਰ ਹੋ ਗਿਆ ਤੇਰਾ।
ਪੁੱਤ ਹੋਏ ਜਾਂਦਾ ਹੁਣ, ਤੈਨੂੰ ਪਤਾ ਮੇਰੇ ਤੋਂ ਤਾਂ ਇੰਨਾ ਕੰਮ ਹੁੰਦਾ ਨਹੀਂ, ਮਸਾਂ ਜਿਹੜਾ ਮਾੜਾ ਮੋਟਾ ਕਰਦੀ ਹਾਂ ਮਸਾਂ ਕਰਦੀ ਹਾਂ।
ਜੇ ਬੇਬੇ ਤੇਥੋਂ ਕੰਮ ਨਹੀਂ ਹੁੰਦਾ ਫਿਰ ਹੋਰ ਘਰ ਦਾ ਕੰਮ ਕਰੂ ਕੌਣ ਆ? ਆ ਕੱਲ ਕੱਪੜੇ ਮੈਂ ਧੋ ਲਏ ਸੀਗੇ, ਆ ਹੁਣ ਆਥਣ ਦੀ ਰੋਟੀ, ਆ ਦੁਪਹਿਰ ਦੀ ਰੋਟੀ।
ਵੇ ਪੁੱਤ ਔਖਾ ਸਕਾਲ ਦੇਖ, ਮੈਂ ਤਾਂ ਬਣਦਾ ਨਹੀਂ ਮੇਰੇ ਤੋਂ, ਤੂੰ ਬਣਾ ਲੈ ਮੇਰਾ ਪੁੱਤ ਬਣ ਕੇ।
ਉਹ ਬੇਬੇ ਮੈਂ ਕਿਹੜੇ ਪਰੌਂਠੇ ਪੱਕਾਏ ਨੇ ਗਏ ਵੀ ਤੂੰ ਮੈਨੂੰ ਕਹੀ ਜਾਂਦੀ ਆ, ਮੈਂ ਕਦੇ ਰੋਟੀ ਲਾਹੀ ਆ?
ਫਿਰ ਹੁਣ ਤੈਨੂੰ ਪਤਾ ਨਹੀਂ, ਫਿਰ ਭਾਈ ਕੋਈ ਕੰਮ ਕੁੰਮ ਵਾਲੀ ਰੱਖ ਲੈ।
ਕੰਮ ਵਾਲੀ?
ਹਾਂ ਹੋਰ ਪੁੱਤ,
ਮੈਨੂੰ ਵੀ ਇਹੀ ਲੱਗਦਾ ਵੀ ਕੰਮ ਵਾਲੀ ਰੱਖਣੀ ਪੈਣੀ ਹੈ ਕੋਈ।
ਹੋਰ ਪੁੱਤ ਹੁਣ ਬਣਦਾ ਨਹੀਂ, ਮੈਂ ਕੀ ਕਰਾਂ, ਮੇਰੇ ਤਾਂ ਆਪ ਸਰੀਰ ਔਖਾ ਹੋਇਆ ਪਿਆ।
ਚੱਲ ਹੁਣ ਦੁਪਹਿਰ ਦੀ ਰੋਟੀ ਤਾਂ ਲਾ ਲਾ, ਫਿਰ ਹੁਣ ਕੰਮ ਵਾਲੀ ਕਿੱਥੋਂ ਲੈ ਕੇ ਆਵਣ ਵਾਲੇ ਮੈਂ?
ਦੇਖ ਮੇਰਾ ਪੁੱਤ ਬਣ ਕੇ ਆਟਾ ਚੱਕਿਆ ਪਿਆ ਹੱਥ, ਦੋ ਵੇਲ ਲੈ, ਵੇਲ ਲੈ ਪੁੱਤ ਬਣ ਕੇ।
ਇੱਥੋਂ ਨਹੀਂ ਰੋਟੀ ਬਣਦੀ, ਮੈਂ ਤਾਂ ਸਮੋਸੇ ਫੜ ਦੇਉਣਾ।
ਤੇਰੀ ਮਰਜ਼ੀ ਹੈ ਫਿਰ ਭਾਈ, ਤੇ ਮੇਰੇ ਤਾਂ ਆਪ ਬਣਦਾ ਨਹੀਂ, ਮੈਨੂੰ ਬੁਖਾਰ ਚੜਿਆ ਪਿਆ ਤੇਰੇ ਸਾਹਮਣੇ, ਮੈਂ ਤਾਂ ਹੁਣ ਪਈ ਉੱਠੀ ਹਾਂ, ਉਹ ਵੀ ਤੇਰੇ ਕਰਕੇ ਉੱਠ ਖੜੀ ਨਹੀਂ, ਮੈਂ ਤਾਂ ਪਈ ਓ ਰਹਿਣਾ।
ਹੁਣ ਮੈਂ ਐਡੀ ਛੇਤੀ ਨੌਕਰਾਣੀ ਕਿੱਥੋਂ ਲਿਆਵਾਂ? ਕਿਹੜਾ ਕਹਾ ਦੁਕਾਨ ਤੋਂ ਮਿਲਦੀ ਆ, ਮੈਂ ਜਾ ਕੇ ਪੈਸੇ ਦੀ ਫੜ ਦੇਊਂਗਾ।
ਬਈ ਕਿਸੇ ਨੂੰ ਪੁੱਛ ਲੈ, ਮੈਨੂੰ ਨਹੀਂ ਪਤਾ।
ਮੈਂ ਕਿਹਨੂੰ ਪੁੱਛਾਂ ਵਾਂ? ਮੈਂ ਤਾਂ ਅਸਲ ਰੋਜ਼ ਨੌਕਰਾਣੀ ਪੁੱਛਦਾ ਫਿਰੀ ਜਾਂਦਾ ਗਾ।
ਫਿਰ ਹੁਣ ਮੈਂ ਕੀ ਕਰਾਂ?
ਤੂੰ ਪੁੱਛ ਲੈ ਕਿਸੇ ਨੂੰ ਜੇ ਕੋਈ ਤੇਰੀ ਨਿਗਾਹ 'ਚ ਹੈ, ਰੋਟੀ ਟੁੱਕ ਲਾ ਜਾ ਕਰੂ ਕੋਈ। ਉਹ ਤਾਂ ਹੁਣ ਬਹਿ ਗਈ ਜਾ ਕੇ, ਪਤਾ ਨਹੀਂ ਕਿੱਥੇ, ਨਾ ਫੋਨ ਚੱਕਦੀ ਆ ਨਾ ਵਾਸਤਾ।
ਮੇਰੇ ਤਾਂ ਕੋਈ ਨਹੀਂ,
ਮਾੜਾ ਮੋਟਾ ਤੂੰ ਉਹਦੇ ਪੇਕੇ ਫੋਨ ਫੋਨ ਕਰਕੇ ਪੁੱਛ ਲੈਂਦੀ ਵੀ ਉੱਥੇ ਪਹੁੰਚੇ ਕਿੱਥੇ ਮਰੀ ਆ ਉਹ।
ਤੂੰ ਹੀ ਪੁੱਛ ਲੈ ਵੀਰ, ਮੇਰੇ ਤਾਂ ਹੱਥ ਖੜੇ ਨੇ, ਮੇਰੇ ਤਾਂ ਬਹੁਤ ਔਖੀ ਆ, ਸਿਰ ਮੇਰਾ ਦੁਖਦਾ, ਬੁਖਾਰ ਮੈਨੂੰ ਚੜਿਆ ਪਿਆ, ਮੇਰੇ ਤਾਂ ਬੋਲਣ ਨੂੰ ਭੋਰਾ ਜੀ ਨਹੀਂ ਕਰਦਾ।
ਹੱਦ ਕਰੀ ਜਾਂਦੀ ਆ ਮਾਂ, ਤੂੰ ਹੀ ਪੁੱਛ ਲੈ। ਅੱਛਾ ਮੈਂ ਸ਼ੌਂਕ ਨੂੰ ਬੋਲਦਾ, ਤੇਰਾ ਜੀ ਨਹੀਂ ਕਰਦਾ।
ਫਿਰ ਹੁਣ ਜਦ ਬਿਮਾਰ ਆ ਮੈਂ ਕੀ ਕਰਾਂ?
ਉਹ ਤੂੰ ਵੀ ਡਰਾਮੇ ਜਿਹੇ ਖਾਸੇ ਲੱਗੀ ਕਰਨ ਉਹਦੇ ਵਾਂਗੂ, ਪਹਿਲਾਂ ਨਹੀਂ ਕਰਦੀ ਸੀ।
ਚੱਲ ਜਿਹੜਾ ਕੁਛ ਤੇ ਤਾਂ ਬਣਦਾ ਬਣਦਾ, ਮੈਂ ਤਾਂ ਪਾਈ ਆ ਵੀਰ, ਸਿੱਧੀ ਗੱਲ ਆ।
ਤੂੰ ਝੁਲਸੇਂਗੀ ਕੋਈ ਸਮੋਸਾ ਲਿਆ ਮੈਂ ਤੇਰੇ ਵਾਸਤੇ?
ਤੇਰੀ ਮਰਜ਼ੀ ਹੈ, ਲਿਆਉਣਾ ਹੈ ਲਿਆ ਦੀ, ਨਹੀਂ ਲਿਆਉਣਾ ਨਾ।
ਹਾਂ ਹੁਣ ਤਾਂ ਸਮੋਸੇ ਖਾ ਲੇਂਗੀ, ਰੋਟੀ ਲਾਉਣ ਵਾਲੇ ਬੜੀ ਔਖੀ ਹੁੰਦੀ ਸੀ। ਕਰਨਾ ਪਊ ਕੰਮ ਯਾਰ। ਲੈ ਵਿੱਕੀ ਵਧੀਆ ਯਾਰ, ਮੈਂ ਤੇਰੇ ਕੋਲ ਹੀ ਚੱਲਿਆ ਸੀਗਾ।
ਹੋਰ ਬਾਈ ਜਿੱਤੇ, ਮੈਂ ਤੇਰੇ ਕੋਲ ਆਉਂਦੀ ਆ। ਦੱਸ ਤੂੰ ਦੱਸ ਪਹਿਲਾਂ ਕੀ ਕੰਮ ਸੀ?
ਤੂੰ ਦੱਸ ਚੱਲ ਕੀ ਗੱਲ ਆ।
ਉਹ ਮੈਂ ਤਾਂ ਇਹੀ ਮੋਟਰਸਾਈਕਲ ਬਾਰੇ ਪੁੱਛਣ ਆਇਆ ਸੀਗਾ, ਮੈਂ ਕਿਹਾ ਵੀ ਹੋ ਗਿਆ ਮੇਰਾ ਠੀਕ, ਕੱਲ ਤੋਂ ਆਪਾਂ ਮੇਰੇ ਵਾਲੇ ਦੇ ਵਗ ਚੱਲਾਂਗੇ।
ਹਾਂ ਹੂੰ ਉਹ ਤਾਂ ਚੱਲ ਕੋਈ ਗੱਲ ਨਹੀਂ ਯਾਰ, ਤੇ ਹੁਣ ਮੇਰੀ ਸੁਣ, ਮੈਂ ਤੇਰੇ ਕੋਲੇ ਆਇਆ ਆਇਆ ਸੀਗਾ ਵੀ ਯਾਰ ਨਾ ਦੋ ਦਿਨ ਹੋ ਗਏ ਤੇਰੀ ਭਰਜਾਈ ਨੂੰ ਗਈ ਨੂੰ, ਤੇ ਯਾਰ ਕੰਮ ਕਾਰ ਦਾ ਬਾਹਲਾ ਔਖਾ ਹੋਇਆ ਪਿਆ।
ਦੱਸ ਬਾਈ। ਪੇਕੇ ਗਈ ਆ?
ਯਾਰ ਪਤਾ ਨਹੀਂ ਬੇਬੇ ਨੂੰ ਤਾਂ ਪਤਾ, ਪਰ ਬੇਬੇ ਦੱਸ ਨਹੀਂ ਰਹੀ ਵੀ ਕਿੱਥੇ ਗਈ ਹੈ। ਠੀਕ ਆ, ਮੇਰੇ ਨਾਲ ਗੁੱਸੇ ਜਿਹੇ ਹੋ ਕੇ ਗਈ ਆਪਦੀ ਜਾਣ 'ਚ ਤਾਂ, ਮੈਂ ਜਾਨੀ ਦਾ ਜਾ ਯਾਰ, ਫਿਰ ਮੈਂ ਕੀ ਕਰਾਉਣਾ ਗਾ, ਕੰਮ ਦਾ ਹੋਇਆ ਪਿਆ ਬਾਹਲਾ ਔਖਾ। ਮੈਨੂੰ ਐਂ ਦੱਸ ਯਾਰ, ਕੋਈ ਕੰਮ ਕਾਰ ਵਾਲੀ ਮਿਲ ਸਕਦੀ ਹੈ ਕੋਈ, ਰੋਟੀ ਟੁੱਕ ਕਰਨ ਵਾਲੀ, ਭਾਂਡੇ ਮਾਂਜਣ ਵਾਲੀ? ਆਪਾਂ ਪੈਸੇ ਦੇ ਦਿਆ ਕਰਾਂਗੇ।
ਕੰਮ ਵਾਲੀ ਦਾ ਬਾਈ ਦੇਖ ਹੈਗਾ ਤਾਂ ਔਖਾ ਹੀ ਆ, ਮੈਂ ਵੀ ਤੈਨੂੰ ਉਦੋਂ ਸਮਝਾ ਰਿਹਾ ਸੀ, ਤੂੰ ਵੀ ਹਟਿਆ ਨਹੀਂ।
ਉਹ ਯਾਰ ਮੈਂ ਕੀ ਕਹਿਤਾ ਯਾਰ, ਹੁਣ ਯਾਰ ਜੇ ਚੱਜ ਦਾ ਕੁਝ ਕਰੂਗੀ ਨੀ ਯਾਰ, ਮੈਂ ਸਮਝਾਉਂਗੇ।
ਉਹ ਬਾਈ ਯਾਰ ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ, ਸਹਿਣਾ ਹੀ ਪੈਂਦੀ ਆ, ਜੇ ਦੋਹਾਂ ਪਾਸੇ ਬੈਲੈਂਸ ਹੋਊਗਾ ਤਾਂ ਹੀ ਘਰ ਚੱਲਦੇ ਨੇ ਵੀਰ। ਚੱਲ ਕੋਈ ਨਹੀਂ, ਤੂੰ ਐਂ ਦੇਖ ਪਰ ਪੈਸੇ ਲੈਣੇ ਦੇਖੋ ਨੇ।
ਉਹ ਤਾਂ ਗੱਲ ਤੇਰੀ ਠੀਕ ਆ। ਚੱਲ
ਘੱਟੋ ਘੱਟ ਮੇਰੇ ਹਿਸਾਬ ਨਾਲ ਤਾਂ ਚਾਰ ਪੰਜ ਹਜ਼ਾਰ ਰੁਪਏ ਲੈਣੇ ਹੁੰਦੇ।
ਇੰਨੇ ਪੈਸੇ ਯਾਰ?
ਯਾਰ, ਅੱਜ ਕੱਲ੍ਹ ਨਹੀਂ ਕੰਮ ਵਾਲੀਆਂ ਮਿਲਦੀਆਂ, ਬੁਰੇ ਹਾਲ ਨੇ।
ਕੋਈ ਯਾਰ ਘੱਟ ਵਾਲੀ ਦੇਖ ਲੈ, ਜੇ ਕੋਈ ਹਜ਼ਾਰ ਪੰਦਰਾਂ ਸੌ ਚ ਕੰਮ ਕਰਦੇ ਥੋੜਾ ਜਿਹਾ। ਯਾਰ ਦੋ ਤਾਂ ਰੋਟੀਆਂ ਹੁੰਦੀਆਂ, ਕਿਹੜਾ ਬੜਾ ਕੰਮ ਹੁੰਦਾ ਆਪਣੇ।
ਜਿਹੜੀ ਮੈਂ ਲਾਈ ਆ ਘਰੇ ਕੰਮ ਵਾਲੀ ਆਪਣੀ, ਤੂੰ ਉਹ ਦੇਖ ਲਈ, ਉਹਦੇ ਨਾਲ ਗੱਲ ਭਾਈ ਤੂੰ ਆਪਦੀ ਆਮੋ ਸਾਹਮਣੇ ਹੀ ਕਰ ਲਈ ਜਿਹੜੀ ਕਰਨੀ ਆ।
ਹੂੰ
ਯਾਨੀ ਕਿ ਮੇਰੇ ਤੋਂ ਤਾਂ ਇੰਨੇ ਕੁ ਲੈਂਦੀ ਆ, ਮੇਰਾ ਉਹ ਜਿਹਾ ਕੰਮ ਵੀ ਘੱਟ ਆ ਬਾਈ।
ਅੱਛਾ ਚੱਲ ਫਿਰ ਐਂ ਕਰ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਹਾਂ, ਤੂੰ ਦੇਖ ਲਈ, ਗੱਲ ਕਰ ਲਈ।
ਰੋਟੀ ਪਾਣੀ ਤਾਂ ਵਧੀਆ ਬਣਾਉਂਦੀ ਆ।
ਰੋਟੀ ਪਾਣੀ ਦਾ ਮੈਂ ਕਦੇ ਘੱਟ ਵਾਧੇ ਕਰਾਉਣਾ, ਮੈਂ ਤਾਂ ਝਾੜੂ ਪੋਚੇ ਦੀ ਕਰਾਉਣਾ ਜਾਂ ਸਫਾਈਆਂ ਸਫੂਈਆਂ ਮਾੜਾ ਮੋਟਾ।
ਹਾਂ ਚੱਲ ਫਿਰ ਕੋਈ ਗੱਲ ਨਹੀਂ, ਐਂ ਕਰ ਜੇ ਤੂੰ ਵਿਹਲਾ ਆਪਾਂ ਹੁਣੇ ਚੱਲਦੇ ਹਾਂ।
ਤੂੰ ਹੁਣ ਬਗ ਚੱਲਦੇ ਆ,
ਚੱਲ ਆ ਯਾਰ ਗੱਲ ਨਿਬੇੜ ਦਿੰਦੇ ਆ ਫੇਰ ਵੀ।
ਚੱਲ ਆ ਜਾ, ਤੂੰ ਆਪੇ ਗੱਲ ਕਰ ਲਈ ਵੀ ਦੇਖ ਪੈਸੇ ਪੂਆਂ ਦੀ।
ਹਾਂ ਠੀਕ ਆ। ਕਿਵੇਂ ਠੀਕ ਨਹੀਂ ਐ ਮਾਂ?
ਠੀਕ ਹੈ।
ਹੂੰ
ਹਾਂ, ਕੁਛ ਬਣਿਆ ਕੁਛ?
ਉਹ ਬਣਨਾ ਕੀ ਹੈ, ਮੈਂ ਗਿਆ ਸੀਗਾ ਵਿੱਕੀ ਕੋਲੇ,
ਹਾਂ, ਅੱਛਾ
ਉਹਨੂੰ ਪੁੱਛਿਆ ਸੀ ਮੈਂ ਯਾਰ ਕੋਈ ਕੰਮ ਕੁੰਮ ਵਾਲੀ ਦਵਾ, ਉਹ ਕਹਿੰਦਾ ਜਿਹੜੀ ਸਾਡੇ ਕੰਮ ਕਰਦੀ ਆ ਉਸ ਨੂੰ ਕਰਵਾ ਨਾ ਗੱਲ।
ਅੱਛਾ।
ਅੱਛਾ ਕਿ ਤਾਂ ਪੈਸੇ ਬੜੇ ਮੰਗ ਰਹੀ ਹੈ, ਕਹਿੰਦੀ ਪੰਜ ਹਜ਼ਾਰ ਰੁਪਇਆ ਲਊ ਮਹੀਨੇ ਦਾ।
ਪੰਜ ਹਜ਼ਾਰ?
ਹਾਂ ਮੈਂ ਜੇ ਪੰਜ ਹਜ਼ਾਰ ਮੈਂ ਤੈਨੂੰ ਦੇਤਾ ਮੇਰੇ ਪੱਲੇ ਕਰੂ ਦਸ ਹਜ਼ਾਰ ਤਾਂ ਮੇਰੀ ਤਨਖਾਹ ਆ ਗਈ, ਪੰਜ ਹਜ਼ਾਰ ਤਾਂ ਇੱਧਰ ਹੀ ਲੰਘ ਜਾ ਕਰੂ।
ਚੱਲ ਰੱਖ ਲੈ ਪੁੱਤ, ਕੋਈ ਗੱਲ ਨਹੀਂ, ਆਪਣੇ ਕਿਹੜਾ ਬਥੇਰੇ ਰੁਪਈਏ ਨੇ।
ਲੈ ਰੁਪਈਏ ਹੁੰਦੇ ਮੈਂ ਫਿਰ ਮੈਂ ਘਰੇ ਵਿਹਲਾ ਬਹਿ ਕੇ ਨਾ ਖਾਂਦਾ, ਕੰਮ ਕਾਹਨੂੰ ਕਰਦਾ।
ਬੇਟਾ ਇਹ ਕਹਿੰਦਾ ਮੈਂ ਤਾਂ ਇੰਨਾ ਕੰਮ ਕਰਦੀ ਸੀ, ਹੁਣ ਦੇਖ ਲੈ, ਹੁਣ ਪਤਾ ਲੱਗਦਾ।
ਗੱਲ ਤਾਂ ਤੇਰੀ ਸਹੀ ਹੈ ਮਾਂ। ਉਹ ਕਹਿ ਉਹ ਕਹਿੰਦੇ ਆ ਨਾ ਵੀ ਬੰਦੇ ਦੀ ਕਦਰ ਬੰਦੇ ਦੇ ਜਾਣ ਤੋਂ ਬਾਅਦ ਹੀ ਪੈਂਦੀ ਹੈ, ਪਹਿਲਾਂ ਨਹੀਂ ਪੈਂਦੀ।
ਹੁਣ ਤੈਨੂੰ ਪੰਜ ਹਜ਼ਾਰ ਚੁੱਕਦਾ
ਮੈਂ ਤਾਂ ਕੱਲ੍ਹ ਹੱਥ ਫੂਕੇ ਨੇ ਚੁੱਲ੍ਹੇ 'ਤੇ, ਮੈਨੂੰ ਪਤਾ, ਮੈਨੂੰ ਮਹਿਸੂਸ ਹੋ ਰਿਹਾ ਵੀ ਮੈਂ ਹੀ ਗਲਤ ਸੀਗਾ। ਹੁਣ ਮੈਨੂੰ ਐ ਵੀ ਨਹੀਂ ਸਮਝ ਆਉਂਦੀ ਵੀ ਹੈ ਕਿੱਥੇ ਉਹ, ਕਿਵੇਂ ਲੈ ਕੇ ਆਵਾਂ ਉਹਨੂੰ। ਚੱਲ ਹੋਰ ਨਹੀਂ, ਮੈਂ ਮਾਫੀ ਮੰਗ ਕੇ ਲਿਆਵਾਂ ਉਹਨੂੰ ਵਾਪਸ। ਤੈਨੂੰ ਕੁਛ ਵੀ ਨਹੀਂ ਦੱਸ ਕੇ ਗਈ ਵੀ ਕਿੱਥੇ ਆ, ਕਿੱਥੇ ਨਹੀਂ?
ਨਾ ਨਾ ਹੁਣ ਤੇਰੀ ਸੁਰਤ ਟਿਕਾਣੇ ਆ ਗਈ?
ਸੁਰਤ ਟਿਕਾਣੇ ਤਾਂ ਆ ਗਈ ਬੇਬੇ, ਤਾਂ ਹੀ ਤਾਂ ਕਹਿ ਰਿਹਾ ਗਾ।
ਜੇ ਤਾਂ ਟਿਕਾਣੇ ਤੇ ਆ ਗਈ ਸੁਰਤ ਤਾਂ ਤਾਂ ਮੈਂ ਤੈਨੂੰ ਦੱਸ ਦਿੰਦੀ, ਜੇ ਨਹੀਂ ਆਈ ਹਜੇ ਫਿਰ ਪੁੱਤ ਹੋਰ ਕਰ ਲੈ, ਕੋਈ ਗੱਲ ਨਹੀਂ।
ਚੱਲ ਦੱਸ ਬੇਬੇ ਵੀ ਕਿੱਥੇ ਆ, ਮੈਂ ਲਿਆ ਆਉਣਾ ਉਹਨੂੰ।
ਪਿੰਡ ਗਈ ਹੋਈ ਹੈ, ਕਿਤੇ ਨਹੀਂ ਗਈ ਹੋਈ।
ਅਸੀਂ ਤੂੰ ਮੈਨੂੰ ਉੱਦਾਂ ਹੀ ਦੱਸ ਦਿੰਦੀ, ਮੈਂ ਉੱਦਾਂ ਦੀ ਜਾ ਕੇ ਲਿਆ ਆਉਂਦਾ।
ਜੇ ਤੈਨੂੰ ਦੱਸ ਦਿੰਦੀ ਫਿਰ ਤੈਨੂੰ ਸੁਰਤ ਕਿਵੇਂ ਆਉਂਦੀ? ਜਿਹੜਾ ਤੈਨੂੰ ਹੁਣ ਅਹਿਸਾਸ ਹੋਇਆ ਨਾ, ਇਹ ਅਹਿਸਾਸ ਨਹੀਂ ਸੀ ਹੋਣਾ ਤੈਨੂੰ।
ਚੱਲ ਠੀਕ ਆ ਬੇਬੇ, ਥੋੜ੍ਹਾ ਜਿਹਾ ਉਹਨੂੰ ਵੀ ਸਮਝਾਈ। ਚੱਲ ਮੈਂ ਵੀ ਮੰਨਦਾ ਵੀ ਮੇਰੀ ਗਲਤੀ ਸੀ। ਹੁਣ ਮੈਂ ਕਰਦਾ, ਮੈਂ ਜਾਂਦਾ ਸਹੁਰੇ ਤੇ ਮੈਨੂੰ ਲੈ ਕੇ ਆਉਂਦਾ।
ਚੱਲ ਠੀਕ ਆ, ਚੰਗਾ ਲਿਆ, ਹੁਣ ਨਾ ਲੜੀ।
ਨਹੀਂ ਮਾਂ, ਹੁਣ ਨਹੀਂ ਲੜਦਾ।
ਮੈਨੂੰ ਤਾਂ ਲੱਗਦਾ ਮੈਨੂੰ ਪਹਾੜ ਦੇ ਨੀਚੇ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ ਸਾਰਿਆਂ ਨੂੰ।
ਤੁਸੀਂ ਹੁਣ ਆਹ ਵੀਡੀਓ ਆਪਣੀ ਦੇਖੀ ਹੈ ਜੀ, ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ ਸਾਨੂੰ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਸੀਂ ਮਤਲਬ ਜਿਹੜੀ ਵੀਡੀਓ ਬਣਾਉਂਦੇ ਆ, ਅਸੀਂ ਪਰਿਵਾਰਕ ਬਣਾਉਂਦੇ ਆ, ਕਿਸੇ ਦਾ ਮਤਲਬ ਦਿਲ ਦਿਖਾਉਣ ਵਾਸਤੇ ਨਹੀਂ ਵੀਡੀਓ ਬਣਾਉਂਦੇ। ਵੀਡੀਓ ਦੇ ਵਿੱਚ ਕੋਈ ਨਾ ਕੋਈ ਮਕਸਦ ਜ਼ਰੂਰ ਹੁੰਦਾ। ਜਿਹੜੇ ਇਹ ਮਤਲਬ ਆਪਾਂ ਵੀਡੀਓ ਬਣਾਉਣੇ ਆ, ਆਪਾਂ ਪਰਿਵਾਰ ਨੂੰ ਜੋੜਨ ਵਾਸਤੇ ਬਣਾਉਣੇ ਆ ਵੀ ਪਰਿਵਾਰ ਨੂੰ ਜੋੜੀ ਰੱਖੋ, ਅੱਗੇ ਮਤਲਬ ਪਿਆਰ ਬਣਾ ਕੇ ਰੱਖੋ।
ਪਰਿਵਾਰ ਨੂੰ ਇੱਕ ਰੱਖੋ, ਪਰਿਵਾਰ ਨੂੰ ਜੋੜੀ ਰੱਖੋ। ਇਹੋ ਜਿਹੀਆਂ ਵੀਡੀਓ ਆਪਣੀਆਂ ਹਮੇਸ਼ਾ ਦੇਖਦੇ ਰਹੋ।
ਹਾਂ ਕਰਮ ਦੱਸ ਤੂੰ।
ਬਸ ਉਹੀ ਗੱਲ ਪਹਿਲਾਂ ਵਾਲੀ ਆਪਾਂ ਕਹਿੰਦੇ ਆ ਜੀ ਵੀ ਜਿਹੜੀ ਪਰਿਵਾਰ ਆ ਇੱਕ ਚੀਜ਼, ਇਹ ਪਰਿਵਾਰ ਮਾਲਾ ਦੀ ਤਰ੍ਹਾਂ, ਜੇ ਬੰਦਾ ਮਾਲਾ ਨੂੰ ਪਰੋ ਕੇ ਰੱਖਦਾ ਤਾਂ ਮੋਤੀ ਇਕੱਠੇ ਨੇ ਤਾਂ ਉਹ ਵਧੀਆ ਲੱਗਦੀ ਆ, ਜਦ ਉਹ ਖਿੰਡ ਜਾਂਦੇ ਨੇ ਫਿਰ ਚੁਗਣੇ ਬਹੁਤ ਔਖੇ ਹੋ ਜਾਂਦੇ ਨੇ। ਵੀ ਜਿਹੜਾ ਵੀ ਪਰਿਵਾਰ ਦਾ ਕੋਈ ਮੋਢੀ ਬੰਦਾ ਹੈ, ਆਪਦੇ ਘਰ ਦਾ ਤਾਏ ਚਾਚੇ ਜਿਵੇਂ ਹੋ ਗਏ, ਪਰਿਵਾਰ ਹੋ ਗਿਆ, ਭਾਈ ਹੋ ਗਏ, ਭੈਣਾਂ ਹੋ ਗਈਆਂ, ਘਰ ਵਾਲੀ ਹੋ ਗਏ, ਵੀ ਉਹ ਜੇ ਵੀ ਇਕੱਠੇ ਵੀ ਨੇ ਤਾਂ ਉਹ ਸਾਰੇ ਪਰਿਵਾਰ ਨੂੰ ਇੱਕੋ ਅੱਖ ਨਾਲ ਦੇਖਣਾ, ਨਾ ਇਹ ਨਾ ਹੋਵੇ ਵੀ ਮੇਰੇ ਪੁੱਤ ਦਾ ਮੈਂ ਆਪਦੇ ਦਾ ਵੱਧ ਕਰਾਂ, ਫਲਾਣੇ ਦਾ ਘੱਟ ਕਰਾਂ। ਉਹ ਬੰਦਾ ਲਾਇਕ ਕਹਾਉਂਦਾ, ਮੈਂ ਸਮਝ ਲਓ ਵੀ ਦੁਨੀਆ ਤੇ ਉਹਦੀ ਸਦਾ ਚੜ੍ਹਤ ਰਹਿੰਦੀ ਹੈ। ਇੱਕ ਗੱਲਾਂ 'ਚ ਪੈ ਜਾਂਦੇ ਨੇ ਫਰਕ। ਜਿਹੜਾ ਮੇਨ ਬੰਦਾ ਪਰਿਵਾਰ ਚਲਾਉਂਦਾ, ਉਹਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਨੇ ਮੈਂ ਵੀ ਮੈਂ ਇੱਕੋ ਹੀ ਨਿਗਾਹ ਨਾਲ ਦੇਖਾਂ ਆਪਦੇ ਬੱਚੇ ਨੂੰ ਵੀ, ਭਾਈ ਦੇ ਮੁੰਡੇ ਨੂੰ ਵੀ, ਭਾਈ ਦੀ ਘਰ ਵਾਲੀ ਨੂੰ ਵੀ, ਇੱਕ ਨਿਗਾਹ ਨਾਲ ਦੇਖੋ ਸਾਰੇ ਪਰਿਵਾਰ ਨੂੰ, ਤਾਂ ਪਰਿਵਾਰ ਚੱਲਦੇ ਨੇ। ਇਸ ਕਰਕੇ ਤਾਂ ਵਧੀਆ ਜ਼ਿੰਦਗੀ ਨਿਕਲ ਸਕਦੀ ਹੈ। ਪੈਸੇ ਨੇ ਸਿੱਧਾ ਨਾਲ ਨਹੀਂ ਜਾਣਾ, ਸਭ ਕੁਛ ਇੱਥੇ ਹੀ ਰਹਿ ਜਾਣਾ, ਸੱਚਾਈ ਰਹਿ ਜਾਂਦੀ ਹੈ ਵੀਰ। ਇਹ ਗੱਲਾਂ ਦਾ ਜਰੀ ਧਿਆਨ ਜ਼ਰੂਰ ਰੱਖਿਆ ਜਾਵੇ। ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਹੁੰਦੀਆਂ ਨੇ, ਧੋਖੇ ਕਰਦੇ ਨੇ, ਲਾਣੇਦਾਰ ਹੋ ਕੇ ਆਪਦਾ ਬਣਾ ਜਾਂਦੇ ਨੇ, ਜਾਂ ਭਾਈ ਦਾ ਉਹ ਕਰ ਜਾਂਦੇ ਨੇ, ਭੈਣਾਂ ਦਾ ਉਹ ਕਰ ਦਿੰਦੇ ਨੇ, ਭੈਣਾਂ ਨੂੰ ਨਹੀਂ ਪੁੱਛਦੇ। ਯਾਨੀ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣ ਜਿਹੜੇ ਮੇਰੇ ਵੀਰ।
ਬਾ- ਬਾਕੀ ਆਪਾਂ ਨੇ ਵੀਡੀਓ ਦੇ ਵਿੱਚ ਇਹ ਸਮਝਾਇਆ ਵੀ ਦੇਖੋ ਸਾਰੇ ਆਪਣੇ ਭੈਣ ਭਰਾ ਨੇ, ਸਾਰਿਆਂ ਨੂੰ ਇੱਕ ਰੱਖੋ, ਏਕਤਾ ਬਣਾ ਕੇ ਰੱਖੋ ਇੱਕ ਦੂਜੇ ਦਾ।
ਹਾਂ,
ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਤੁਹਾਨੂੰ।
ਸ਼ੇਅਰ ਸ਼ੇਅਰ ਜ਼ਰੂਰ ਕਰਦੇ ਜੀ।